ਇੱਕੋ ਦਿਨ ਵਾਪਰੇ ਤਿੰਨ ਭਿਆਨਕ ਸੜਕ ਹਾਦਸੇ। ਸੜਕ ਤੋਂ ਹੇਠਾਂ ਗੱਡੀ ਉਤਰੀ, ਹਾਈ ਵੋਲਟੇਜ ਤਾਰਾਂ ਵਾਲੇ ਖੰਭੇ ਨਾਲ ਟਕਰਾਈ, ਬਜ਼ੁਰਗ ਦੀ ਮਸਾਂ ਬਚੀ ਜਾਨ। ਐਕਟਿਵਾ ਸਵਾਰ ਇੱਕ ਮਹਿਲਾ ਸੜਕ ਤੋਂ ਛੇ ਫੁੱਟ ਹੇਠਾਂ ਜਾ ਡਿੱਗੀ। ਸਰਹੱਦੀ ਕਸਬੇ ਦੇ ਵਿੱਚ ਵੀ ਸੜਕੀ ਕਿਨਾਰੇ ਨਾ ਹੋਣ ਕਾਰਨ ਰੋਜ਼ਾਨਾ ਵਾਪਰ ਰਹੇ ਹਨ ਸੜਕੀ ਹਾਦਸੇ। ਇਤਿਹਾਸਕ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਮਾਰਗ ਤੇ ਦੋ ਦਿਨ ਦੇ ਅੰਦਰ ਹੀ ਚੌਥਾ ਵਾਪਰਿਆ ਸੜਕ ਹਾਦਸਾ। ਭਾਰਤ ਪਾਕਿਸਤਾਨ ਸਰਹੱਦ ਦੇ ਪਿੰਡ ਗਾਹਲੜੀ ਤੇ ਬਾਬਾ ਸ਼੍ਰੀ ਚੰਦ ਇਤਿਹਾਸਕ ਗੁਰਦੁਆਰਾ ਸਾਹਿਬ ਸ਼੍ਰੀ ਟਾਹਲੀ ਸਾਹਿਬ ਮਾਰਗ ਤੇ ਰੋਜ਼ਾਨਾ ਹੀ ਸੜਕ ਹਾਦਸੇ ਵਾਪਰ ਰਹੇ ਹਨ। ਇਤਿਹਾਸਕ ਗੁਰਦੁਆਰਾ ਸਾਹਿਬ ਦਾ ਮਾਰਗ ਜੋ ਕਿ ਗੁਰਦਾਸਪੁਰ ਤੋਂ ਗਾਹਲੜੀ ਨੂੰ ਜੋੜਦਾ ਹੈ ਤੇ ਇਸ ਰੋਡ ਦੇ ਹਾਲਤ ਇਸ ਕਦਰ ਹੋ ਚੁੱਕੇ ਹਨ ਕਿ ਪਿਛਲੇ ਇੱਕ ਹਫ਼ਤੇ ਦੇ ਅੰਦਰ ਕਈ ਸੜਕ ਹਾਦਸੇ ਵਾਪਰ ਚੁੱਕੇ ਹਨ। ਹੜ੍ਹਾਂ ਦੇ ਹਾਲਤਾਂ ਤੋਂ ਬਾਅਦ ਸੜਕਾਂ ਦੇ ਕਿਨਾਰੇ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਹਨ, ਜਿਸ ਕਾਰਨ ਰੋਜ਼ਾਨਾ ਹੀ ਹਾਦਸੇ ਪੇਸ਼ ਆ ਰਹੇ ਹਨ। ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਤਿੰਨ ਤੋਂ ਚਾਰ ਸੜਕ ਹਾਦਸੇ ਵਾਪਰੇ ਹਨ। ਸੁਣਾਉਂਦੇ ਹਾਂ ਤੁਹਾਨੂੰ ਅਤੇ ਦਿਖਾਉਂਦੇ ਹਾਂ ਕਿਸ ਤਰ੍ਹਾਂ ਵਾਪਰੇ ਇਹ ਸੜਕ ਹਾਦਸੇ।
ਭਾਜੀ, ਮੇਰਾ ਨਾਮ ਅਮਰੀਕ ਆ, ਇੱਥੇ ਸਾਡੀ ਦੁਕਾਨ ਆ, ਸ਼ੋਪ ਆ ਸਾਡੀ।
ਕਿਹੜੀ ਜਗ੍ਹਾ ਤੇ?
ਅਹ ਗਾਹਲੜੀ ਅੱਡੇ 'ਚ। ਹਾਂ, ਗੁਰਦਾਸਪੁਰ ਦੇ ਨੇੜੇ ਗਾਹਲੜੀ ਅੱਡੇ 'ਚ। ਤੇ ਮੈਂ ਤੇ ਕੰਮ ਕਰ ਰਹੇ ਅਸੀਂ ਤੇ ਇੱਧਰੋਂ ਕੋਈ ਗੱਡੀ ਆਈ ਇੱਧਰਲੀ ਸਾਈਡ ਤੋਂ ਉਹ, ਤੇ ਇੱਕ ਮੋਟਰਸਾਈਕਲ ਬੈਕ ਸਾਈਡ ਤੋਂ ਆਇਆ ਇੱਧਰੋਂ, ਇੱਕ ਇੱਧਰੋਂ ਆਇਆ ਤੇ ਆਪਸ 'ਚ ਟੱਕਰ ਹੋ ਗਈ।
ਹੂੰ।
ਉਹ ਸਿਰਫ ਤਾਂ ਟੱਕਰ ਹੋਈ ਆ ਕਿ ਸੜਕ ਦਾ ਜਿਹੜਾ ਕਿਨਾਰਾ ਘੱਟ ਸੀ, ਉਹ ਇੱਕ ਦੂਜੇ ਨੂੰ ਸਾਈਡ ਨਹੀਂ ਦੇ ਪਾਏ ਤੇ ਉਹ ਆਪਸ 'ਚ ਵੱਜ ਗਏ ਆ।
ਸੋ ਕਿੰਨੀਆਂ ਅ, ਸੱਟਾਂ ਲੱਗੀਆਂ ਨੇ ਦੋਨਾਂ ਦੇ?
ਹਾਂ ਭਾਜੀ, ਇੱਕ ਦਾ ਗੋਡਾ ਟੁੱਟ ਗਿਆ ਤੇ ਇੱਕ ਦੇ ਬਜ਼ੁਰਗ ਸੀ ਬੋਪਰ ਦੇ ਇੱਥੇ ਪਿੰਡ ਜੱਟਾ ਬੋਪਰਾਂ ਦਾ, ਉਹਦੇ ਇਹ ਚੀਜ਼ ਦੇ ਅੱਖ 'ਚ ਕੋਈ ਸੱਟ ਲੱਗੀ ਆ, ਡੂੰਗੀ ਲੱਗੀ ਆ।
ਹੂੰ। ਓਕੇ। ਤੇ ਦੂਸਰਾ ਮੁੰਡਾ ਪਤਾ ਚੱਲਿਆ ਕੌਣ ਸੀਗਾ ਜਿਹੜਾ?
ਉਹ ਸਰ ਮੋਗੇ ਦਾ ਆ ਮਿਸਨ।
ਮੋਗੇ ਦਾ?
ਹਾਂ, ਦੱਸਣੇ ਮੋਗੇ ਤੋਂ, ਮੋਗੇ ਦਾ ਆਇਆ ਮੁੰਡੇ।
ਕੋਈ ਪੁਲਿਸ ਅਧਿਕਾਰੀ ਨੇ ਕਿਹਨੂੰ ਸੂਚਿਤ ਕੀਤਾ ਕਿ ਉਹ ਆਇਆ ਜੀ ਉਹ ਮੌਕੇ ਤੇ?
ਹਾਂਜੀ।
ਤੇ ਪੁਲਿਸ ਕਰਮਚਾਰੀ ਜਾਂ?
ਨਾ, ਪੁਲਿਸ ਵਾਲਾ ਕੋਈ ਨਹੀਂ ਆਇਆ। ਐਂਬੂਲੈਂਸ ਬੁਲਾਈ ਤੇ ਐਂਬੂਲੈਂਸ ਦੇ ਉਹ ਚਲ ਗਿਆ। ਜਿਨ੍ਹਾਂ ਦੇ ਮੋਗੇ ਵਾਲੇ ਮੁੰਡੇ ਦੇ ਸੱਟ ਲੱਗੀ ਸੀ ਗੋਡੇ ਤੇ, ਉਹ ਲੈ ਗਿਆ, ਤੇ ਜਿਹੜੇ ਬਜ਼ੁਰਗ ਲੱਗੇ ਸੀ ਉਹ ਆਪ ਉਹਨਾਂ ਦੀ ਫੈਮਿਲੀ ਆਈ ਗੱਡੀ ਲੈ ਕੇ, ਉਹ ਲੈ ਗਏ। ਸਵੇਰੇ ਵੀ ਇੱਕ ਗੱਡੀ ਨਾ ਬਜ਼ੁਰਗ ਦੀ ਗੱਡੀ ਆਈ ਇਧਰੋਂ, ਇਹ ਪਿੰਡ ਗੋਤਾਂ ਤੋਂ ਤੇ ਉਹ ਵੀ ਥੋੜੀ ਕੁ ਸੜਕ ਘੱਟ ਕਰਕੇ ਤੇ ਉਹ ਉੱਥੇ ਸਾਡੀ ਪਿਗੜੀ ਚੌਂਕੀ ਆ ਉਧਰਲੀ ਸਾਈਡ ਤੇ, ਤੇ ਉਹ ਵੀ ਉਧਰੋਂ ਟਰਾਲੀ ਟਰੂਲੀ ਆਂਦੀ ਸਾਡੇ ਗੰਨੇ ਗੁੰਨੇ ਦੀਆਂ, ਉਹਦੀ ਸਾਈਡ ਦੇਣ ਲੱਗੇ ਤੇ ਉਹਦੀ ਥੱਲੇ ਗੱਡੀ ਪੈ ਗਈ, ਟਾਇਰ ਡਿੱਗ ਗਿਆ ਥੱਲੇ।
ਜੀ। ਹੂੰ।
ਠੀਕ ਹੈ ਜੀ।
ਸੋ ਕੀ ਮੰਗ ਕਰਨਾ ਚਾਹੁੰਦੇ ਹੋ?
ਸਰ, ਮੰਗ ਸਾਡੀ ਇਹੋ ਹੀ ਆ ਕਿ ਵੀ ਚਲੋ ਸਾਡੀ ਆ ਮੇਨ ਜਿਹੜੀ ਸੜਕ ਸਾਡੀ ਇਹ ਗੁਰਦੁਆਰੇ ਨੂੰ ਜਾਂਦੀ ਆ, ਟਾਹਲੀ ਸਾਹਿਬ ਗੁਰਦੁਆਰੇ ਨੂੰ, ਤੇ ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਚਲੋ ਸੜਕ ਦੇ ਥੋੜੀ ਲਾਗੇ ਲਾਗੇ ਕਿਨਾਰੇ ਟੁੱਟ ਗਏ ਰਿਆ ਹਰ ਆਣ ਕਰਕੇ, ਮਿੱਟੀ ਹੈਨੀ ਹੈਗੀ ਆ, ਥੱਲੋਂ ਸੜਕਾਂ ਖੁੜ ਗਈਆਂ ਸਾਰੀਆਂ। ਅਸੀਂ ਇਹ ਕਹਿੰਦੇ ਵੀ ਚਲੋ ਲਾਗੇ ਲਾਗੇ ਮਿੱਟੀ ਪੈ ਜੇ, ਸੜਕ ਥੋੜੀ ਚੌੜੀ ਹੋ ਜੇ ਤੇ ਹੱਲ ਹੋ ਜੇ ਕੋਈ ਚੀਜ਼ ਦਾ, ਫਿਰ ਚਲੋ ਗੱਡੀ ਕ੍ਰਾਸਿੰਗ ਨੂੰ ਸਹੀ ਮਿਲ ਜੇ।